ਸੋ ਇਸ ਕਰਕੇ ਇਹ ਬਹੁਤ ਵੱਡਾ ਆਰਟ ਹੈ ਜੀ। ਕੋਈ ਹਰ ਬੰਦਾ ਨਹੀਂ ਨੱਚ ਸਕਦਾ, ਹਰ ਬੰਦਾ ਕਿਸੇ ਦੀ ਨਕਲ ਨਹੀਂ ਲਾ ਸਕਦਾ। ਤੁਸੀਂ ਉਹਨਾਂ ਗਿੱਧੇ ਦੀਆਂ ਬੋਲੀਆਂ ਰਾਹੀਂ ਨਕਲਾਂ ਲਾਉਂਦੇ ਸੀਗੇ। ਇੱਕ ਲੇਡੀ ਜੈਂਟਸ ਬਣ ਗਈ, ਉਹ ਉਹਨੂੰ ਤਾਨੇ ਮਿਹਣੇ ਵੱਜਦੇ ਆ, ਇੱਕ ਕੋਈ ਸੱਸ ਬਣ ਗਈ, ਵੱਡੀ ਬਣ ਗਈ। ਸੋ ਇਹ ਇੱਕ ਵੱਡਾ ਆਰਟ ਸੀਗਾ। ਇਹ ਚੀਜ਼ਾਂ ਅੱਜ ਕਹਿੰਦੇ ਫਲਾਣਾ ਬੰਦਾ ਆਡੀਸ਼ਨ ਦਿੰਦਾ, ਫਲਾਣਾ ਐਕਟ ਕਰਦਾ। ਸੋ ਅਸੀਂ, ਮੈਨੂੰ ਲੱਗਦਾ ਅਸੀਂ ਸ਼ਾਇਦ ਤਾਂ ਹੀ ਮਾੜਾ ਮੋਟਾ ਕੰਮ ਕਰ ਪਾਉਂਦੇ ਹਾਂ, ਅਸੀਂ ਉਸ ਕਲਚਰ ਚੋਂ ਨਿਕਲੇ ਹੋਏ ਲੋਕ ਹਾਂ।
ਨਿਕਲੇ ਹੋਏ ਆ, ਬਿਲਕੁਲ।
ਸਰ, ਤੁਸੀਂ ਫਿਲਮਾਂ 'ਚ ਬਹੁਤ ਰੁੱਸੇ ਹੋ, ਸੱਚੀ ਦੱਸਿਓ ਕਿ ਇਸ ਦੇ ਵਿਆਹ 'ਚ ਜਾ ਕੇ ਅਸ- ਅਸਲ 'ਚ ਰੁੱਸੇ ਹੋ ਤੁਸੀਂ? ਮੇਰਾ ਮਤਲਬ ਮਨ 'ਚ ਆਇਆ।
ਮੈਂ ਉਹੀ ਮੈਂ ਉਹੀ ਉਹੀ ਸੋਚ ਰਿਹਾ ਮੈਂ ਉਹੀ ਸੋਚ ਰਿਹਾ ਨਹੀਂ, ਮੈਨੂੰ ਲੱਗਦਾ ਮੈਨੂੰ ਮੌਕਾ ਨਹੀਂ ਮਿਲਿਆ ਯਾਰ।
ਹਾਂ,
ਇਹ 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 ਮੈਂ ਇੱਕ ਜ਼ਰੂਰ ਦੇਖੂੰ ਕਰਕੇ ਕਿਤੇ।
ਹਾਏ, ਹੁਣ ਮੌਕਾ ਲਓ।
ਫਿਲਮਾਂ 'ਚ ਤਾਂ ਬਹੁਤ ਦੇਖਿਆ, ਅਸੀਂ ਆਪਣੀ ਫਿਲਮ 'ਚ ਵੀ ਦਿਖਾਇਆ।
ਫੁੱਫੜ ਹੈਗੇ ਹੋ ਕਿਸੇ ਦੇ? ਫੁੱਫੜ ਹੈਗੇ ਹੁਣ ਅਸਲ 'ਚ?
ਮੈਂ ਕੀ ਕਰਾਂ, ਮੈਂ ਬਹੁਤ ਸ਼ਰੀਫ ਫੁੱਫੜ ਹਾਂ।
ਫਿਲਮਾਂ 'ਚ ਬਥੇਰੇ ਪਵਾੜੇ ਪਾ ਦਿੰਦੇ ਇਹ ਕਈ ਵਾਰੀ।
ਹੁਣ ਫੁੱਫੜ ਪੁਣਾ ਦਿਖਾਓ।
ਹਾਂ,
ਉਹ ਹੁਣ ਬਾਅਦ ਚ ਕਹਿਣਗੇ ਇਹਨੂੰ ਬੁੜੇ ਨੂੰ ਪਤਾ ਨਹੀਂ ਕੀ ਹੋ ਗਿਆ।
ਅ- ਅਸੀਂ ਚੱਕਤਾ,
ਪਤਾ ਪਤਾ ਲੱਗੇ ਕਿ ਅ, ਰੌਣੀ ਸਾਹਿਬ ਨੂੰ ਅੱਗੇ ਵਿਆਹ ਆਇਆ, ਉੱਥੇ ਆ ਕੇ ਐਂ ਬੈਠੇ ਆ, ਮੈਨੂੰ ਤੁਸੀਂ ਸੱਦਿਆ ਨਹੀਂ ਢੰਗ ਨਾਲ।
ਮੈਂ ਤੇ ਭਵਨੀਤ ਨੇ ਚੱਕੇ, ਇਹਨਾਂ ਨੇ ਚੱਕ ਕੇ ਭੇਜੇ। ਹਾਂ,
ਉਹ ਵੀ ਇੱਕ ਹੁੰਦਾ ਸੀ ਨਾ।
ਪਰ ਰਾਜ ਧਾਲੀਵਾਲ ਨੂੰ ਵੱਧ ਐਕਸਪੀਰੀਅੰਸ ਹੈ, ਕਿਉਂਕਿ ਇਸ ਫਿਲਮ ਦੇ ਵਿੱਚ ਵੀ ਜਿਹੜਾ ਇਹਨਾਂ ਦਾ ਮੁੰਡਾ ਆਪੋਜੀਟ ਸੀਗਾ, ਉਹ ਫੁੱਫੜ ਸੀ, ਉਹ ਰੁੱਸ ਗਿਆ ਸੀਗਾ। ਸੋ ਇਸ ਕਰਕੇ ਇਹ ਬਹੁਤ ਵੱਡਾ ਆਰਟ ਹੈ ਜੀ। ਕੋਈ ਹਰ ਬੰਦਾ ਨਹੀਂ ਨੱਚ ਸਕਦਾ, ਹਰ ਬੰਦਾ ਕਿਸੇ ਦੀ ਨਕਲ ਨਹੀਂ ਲਾ ਸਕਦਾ। ਤੁਸੀਂ ਉਹਨਾਂ ਗਿੱਧੇ ਦੀਆਂ ਬੋਲੀਆਂ ਰਾਹੀਂ ਨਕਲਾਂ ਲਾਉਂਦੇ ਸੀਗੇ। ਇੱਕ ਲੇਡੀ ਜੈਂਟਸ ਬਣ ਗਈ, ਉਹ ਉਹਨੂੰ ਤਾਨੇ ਮਿਹਣੇ ਵੱਜਦੇ ਆ, ਇੱਕ ਕੋਈ ਸੱਸ ਬਣ ਗਈ, ਵੱਡੀ ਬਣ ਗਈ। ਸੋ ਇਹ ਇੱਕ ਵੱਡਾ ਆਰਟ ਸੀਗਾ। ਇਹ ਚੀਜ਼ਾਂ ਅੱਜ ਕਹਿੰਦੇ ਫਲਾਣਾ ਬੰਦਾ ਆਡੀਸ਼ਨ ਦਿੰਦਾ, ਫਲਾਣਾ ਐਕਟ ਕਰਦਾ। ਸੋ ਅਸੀਂ, ਮੈਨੂੰ ਲੱਗਦਾ ਅਸੀਂ ਸ਼ਾਇਦ ਤਾਂ ਹੀ ਮਾੜਾ ਮੋਟਾ ਕੰਮ ਕਰ ਪਾਉਂਦੇ ਹਾਂ, ਅਸੀਂ ਉਸ ਕਲਚਰ ਚੋਂ ਨਿਕਲੇ ਹੋਏ ਲੋਕ ਹਾਂ।
ਨਿਕਲੇ ਹੋਏ ਆ, ਬਿਲਕੁਲ।
ਸਰ, ਤੁਸੀਂ ਫਿਲਮਾਂ 'ਚ ਬਹੁਤ ਰੁੱਸੇ ਹੋ, ਸੱਚੀ ਦੱਸਿਓ ਕਿ ਇਸ ਦੇ ਵਿਆਹ 'ਚ ਜਾ ਕੇ ਅਸ- ਅਸਲ 'ਚ ਰੁੱਸੇ ਹੋ ਤੁਸੀਂ? ਮੇਰਾ ਮਤਲਬ ਮਨ 'ਚ ਆਇਆ।
ਮੈਂ ਉਹੀ ਮੈਂ ਉਹੀ ਉਹੀ ਸੋਚ ਰਿਹਾ ਮੈਂ ਉਹੀ ਸੋਚ ਰਿਹਾ ਨਹੀਂ, ਮੈਨੂੰ ਲੱਗਦਾ ਮੈਨੂੰ ਮੌਕਾ ਨਹੀਂ ਮਿਲਿਆ ਯਾਰ।
ਹਾਂ,
ਇਹ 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 ਮੈਂ ਇੱਕ ਜ਼ਰੂਰ ਦੇਖੂੰ ਕਰਕੇ ਕਿਤੇ।
ਹਾਏ, ਹੁਣ ਮੌਕਾ ਲਓ।
ਫਿਲਮਾਂ 'ਚ ਤਾਂ ਬਹੁਤ ਦੇਖਿਆ, ਅਸੀਂ ਆਪਣੀ ਫਿਲਮ 'ਚ ਵੀ ਦਿਖਾਇਆ।
ਫੁੱਫੜ ਹੈਗੇ ਹੋ ਕਿਸੇ ਦੇ? ਫੁੱਫੜ ਹੈਗੇ ਹੁਣ ਅਸਲ 'ਚ?
ਮੈਂ ਕੀ ਕਰਾਂ, ਮੈਂ ਬਹੁਤ ਸ਼ਰੀਫ ਫੁੱਫੜ ਹਾਂ।
ਫਿਲਮਾਂ 'ਚ ਬਥੇਰੇ ਪਵਾੜੇ ਪਾ ਦਿੰਦੇ ਇਹ ਕਈ ਵਾਰੀ।
ਹੁਣ ਫੁੱਫੜ ਪੁਣਾ ਦਿਖਾਓ।
ਹਾਂ,
ਉਹ ਹੁਣ ਬਾਅਦ ਚ ਕਹਿਣਗੇ ਇਹਨੂੰ ਬੁੜੇ ਨੂੰ ਪਤਾ ਨਹੀਂ ਕੀ ਹੋ ਗਿਆ।
ਅ- ਅਸੀਂ ਚੱਕਤਾ,
ਪਤਾ ਪਤਾ ਲੱਗੇ ਕਿ ਅ, ਰੌਣੀ ਸਾਹਿਬ ਨੂੰ ਅੱਗੇ ਵਿਆਹ ਆਇਆ, ਉੱਥੇ ਆ ਕੇ ਐਂ ਬੈਠੇ ਆ, ਮੈਨੂੰ ਤੁਸੀਂ ਸੱਦਿਆ ਨਹੀਂ ਢੰਗ ਨਾਲ।
ਮੈਂ ਤੇ ਭਵਨੀਤ ਨੇ ਚੱਕੇ, ਇਹਨਾਂ ਨੇ ਚੱਕ ਕੇ ਭੇਜੇ। ਹਾਂ।
ਉਹ ਵੀ ਇੱਕ ਹੁੰਦਾ ਸੀ ਨਾ।
ਪਰ ਰਾਜ ਧਾਲੀਵਾਲ ਨੂੰ ਵੱਧ ਐਕਸਪੀਰੀਅੰਸ ਹੈ, ਕਿਉਂਕਿ ਇਸ ਫਿਲਮ ਦੇ ਵਿੱਚ ਵੀ ਜਿਹੜਾ ਇਹਨਾਂ ਦਾ ਮੁੰਡਾ ਆਪੋਜੀਟ ਸੀਗਾ, ਉਹ ਫੁੱਫੜ ਸੀ, ਉਹ ਰੁੱਸ ਗਿਆ ਸੀਗਾ।